ਕਿੱਦਾਂ ਸੁੱਤੀ ਪਰੌਂਠੇ ਖਾ ਕੇ, ਭਾਵੇਂ ਬੰਦਾ ਇੱਕ ਤੇ ਭਾਵੇਂ ਦਸ, ਕੰਮ ਕਰਕੇ ਖਾਣਾ ਪੈਣਾ ਵਾ। ਜਿਹੜੀ ਅੱਗੇ ਰਹਿ ਚੌੜੀ ਹੋ ਕੇ ਪਈ ਨਹੀਂ ਆ, ਹੁਣ ਲੱਗੂ ਤੈਨੂੰ ਪਤਾ। ਪ੍ਰਭ ਹੈਗੀ ਆ?
ਹਾਏ ਹਾਏ, ਕੀ ਹੋ ਗਿਆ ਵਾ? ਹੁਣ ਕੀ ਚਾਹੀਦਾ ਤੁਹਾਨੂੰ?
ਗੱਲ ਸੁਣ ਮੇਰੀ ਇੱਧਰ ਆ ਇੱਕ ਮਿੰਟ।
ਨਾ ਕਾਹਦੀ ਗੱਲ ਸੁਣਾ ਤੁਹਾਡੀ ਮੈਂ? ਜੋ ਤੁਹਾਡੇ ਮੇਰੇ ਨਾਲ ਗੱਲਬਾਤ ਸਾਰੀ ਖਤਮ ਹੋ ਗਈ ਆ, ਤੇ ਹੁਣ ਕੀ ਮਗਰ ਰਹਿ ਗਿਆ ਵਾ? ਹੁਣ ਕੱਲ ਹੀ ਮੈਨੂੰ ਠਾਲ ਦੇ ਜੇ।
ਕੋਈ ਨਹੀਂ, ਗੱਲ ਖਤਮ ਕਰਦੀ ਤੂੰ, ਇੱਕ ਵਾਰੀ ਸੁਣਦਾ ਤੂੰ ਆ ਇੱਧਰ।
ਮੈਂ ਤਾਂ ਕਰਤੀ ਆ ਖਤਮ ਕਦੋਂ ਦੀ। ਤੁਸੀਂ ਹੁਣ ਕੀ ਚਾਹੁੰਦੇ ਜੇ? ਇੱਥੇ ਦੱਸ ਦਿਓ ਜੋ ਦੱਸਣਾ ਵਾ। ਮੈਂ ਵਿਹਲੀ ਨਹੀਂ ਆ।
ਆ ਦੱਸਦਾ ਤੈਨੂੰ, ਫਿਕਰ ਕਾਹਤੋਂ ਕਰਦੀ ਆ ਤੂੰ? ਆ ਜਾ ਆ ਜਾ।
ਕੀ ਕਰਾਂ ਮੈਂ? ਇੱਥੇ ਨੀ ਦੱਸੀ ਜਾਂਦੀ ਗੱਲ। ਹੁਣ ਪਤਾ ਨਹੀਂ ਕਿਹੜਾ ਵਾਲਾ ਮੇਰੇ ਕੰਨਾਂ 'ਚ ਪਾਉਣਾ ਵਾ। ਬਾਰ-ਬਾਰ ਜੇ ਨਾਲ ਹੀ ਤਾਂ ਵੀ ਆਹ ਕੰਮ ਹੀ, ਤੇ ਜੇ ਹੁਣ ਮੈਂ ਕਿਹਾ ਵੀ ਪਕਾਓ ਅੱਡ ਖਾਓ, ਤਾਂ ਫਿਰ ਵੀ ਨਹੀਂ ਛੱਡਦੇ ਮੈਨੂੰ। ਆ ਗਈ ਆ, ਕਿੱਦਾਂ ਵਹਿੰਦੇ ਮੇਰੇ ਵੱਲ, ਹੱਦ ਹੀ ਹੋਈ ਕਿਤੇ।
ਲੋਕਾਂ ਦੇ ਘਰਾਂ 'ਚ ਗੱਲਾਂ ਸੁਣੀਆਂ ਸੀ ਕਿ ਅੱਡ ਹੁੰਦੇ ਆ, ਅੱਜ ਆਪਣੇ ਘਰ ਹੀ ਕੰਮ ਹੋਣ ਲੱਗਾ, ਆਪਣੀ ਮਾਂ ਨਾਲ ਹੀ ਅੱਡ ਹੋਣ ਲੱਗਾ ਮੈਂ।
ਕੋਈ ਨਹੀਂ, ਆ ਜਿਹੜਾ ਤੇਰਾ ਇਲਾਜ ਕਰਦੇ ਆ ਤੇਰਾ ਅੱਜ।
ਆ ਗਏ।
ਦੱਸੋ ਕਿਹੜਾ ਵਾਲਾ ਪਾਉਣਾ ਹੁਣ ਮੇਰੇ ਕੰਨ ਵਿੱਚ? ਕਿਹੜੀ ਰਹਿ ਗਈ, ਕੋਈ ਕਸਰ ਰਹਿ ਗਈ ਆ ਜਿਹੜੀ ਪੂਰੀ ਕਰਨੀ? ਹੁਣ ਪਿਓ ਪੁੱਤਾਂ ਨੇ ਬਹਿ ਗਏ ਜੇ।
ਵਾਲੇ ਬੜੇ ਵਾਲੇ ਪਾ ਕੇ ਤੇਰੇ ਕੰਨਾਂ 'ਚ ਦਿੱਤੇ ਮੈਂ, ਕੋਈ ਗੱਲ ਨਹੀਂ, ਹੁਣ ਕੱਢਣ ਦਾ ਟਾਈਮ ਆ ਗਿਆ ਤੇਰੇ ਕੰਨਾਂ 'ਚੋਂ। ਚੰਗਾ ਮੇਰੀ ਗੱਲ ਸੁਣ, ਤੇਰੇ ਇਰਾਦੇ 'ਚ ਗੱਲ ਕੀ ਆ? ਸਾਫ਼-ਸਾਫ਼ ਚੰਗੀ ਤਰ੍ਹਾਂ ਦੱਸ ਦੇ। ਚਾਹ ਵੀ ਤੂੰ ਆਪ ਬਣਾ ਕੇ ਪੀਤੀ ਆ ਤੇ ਰੋਟੀ ਵੀ ਤੂੰ ਆਪ ਇਕੱਲੀ ਬਣਾ ਕੇ ਖਾਧੀ ਆ। ਹੈਂ, ਚਾਹੁੰਦੀ ਕੀ ਆ ਤੂੰ ਦੱਸ?
ਮੈਂ ਤੁਹਾਨੂੰ ਸਾਫ਼ ਸਾਰੀ ਗੱਲ ਸਪਸ਼ਟ ਚੰਗੀ ਤਰ੍ਹਾਂ ਖੁੱਲ ਕੇ ਦੱਸਦੀ ਆ ਕਿ ਮੈਂ ਦਲਜੀਤ ਦੇ ਹੱਥੋਂ ਨਾ ਚਾਹ ਪੀਣੀ ਆ ਨਾ ਰੋਟੀ ਖਾਣੀ ਆ, ਠੀਕ ਵਾ ਨਾ? ਤੁਸੀਂ ਆਖਿਆ ਕਿ ਤੂੰ ਖਾ ਪਕਾ, ਮੈਂ ਤੇਰੇ ਨਾਲ ਨਹੀਂ ਖਾਣੀ, ਤੇ ਮੈਂ ਕਿਹਾ ਵੀ ਚਲੋ ਠੀਕ ਵਾ। ਹੋਰ ਦੱਸੋ ਇਸ ਤੋਂ ਬਾਅਦ ਕੀ ਦੱਸਾਂ ਤੁਹਾਨੂੰ ਮੈਂ?
ਡੈਡੀ ਵੇਖ ਲਓ ਫਿਰ, ਗੱਲ ਤੇ ਮੰਮੀ ਨੇ ਸਾਰੀ ਮੁਕਾ ਹੀ ਦਿੱਤੀ ਆ, ਬਾਕੀ ਤੁਸੀਂ ਦੱਸ ਦਿਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਮੇਰੀ ਗੱਲ ਸੁਣ ਪੁੱਤ, ਇਹਦੇ ਹੱਥਾਂ ਦੀ ਪਕਾਈ ਨੂੰ ਨਾ ਹੁਣ ਮੈਂ ਜ਼ਹਿਰ ਖਾਣਾ ਤੇ ਉਹ ਚੰਗੀ ਆ। ਜੇ ਬੰਦੇ ਨੇ ਦੋ ਰੋਟੀਆਂ ਖਾਧੀਆਂ, ਗੱਲਾਂ ਕਰਾ ਕੇ ਖਾਧੀਆਂ, ਤੇ ਕੀ ਖਾਧੀਆਂ? ਪੁੱਤ ਏਦਾਂ ਕਰੋ, ਜੇ ਤੁਸੀਂ ਮੈਨੂੰ ਖਵਾਉਣੀਆਂ ਠੀਕ ਆ, ਨਹੀਂ ਤੇ ਮੈਂ ਇਕੱਲਾ ਬਣਾ ਕੇ ਖਾ ਲਿਆ ਕਰੂੰਗਾ ਫਿਰ।
ਉਹ ਨਹੀਂ ਨਹੀਂ ਡੈਡੀ, ਇਹ ਨਹੀਂ ਗੱਲ ਹੋ ਸਕਦੀ। ਤੁਸੀਂ ਤੁਹਾਡੇ ਤੇ ਮੇਰੇ ਦਿਲ ਦੇ ਦਰਵਾਜ਼ੇ ਸਦਾ ਖੁੱਲੇ ਆ, ਠੀਕ ਹੈ ਨਾ?
ਕੀ ਯਾਰ ਹੋ ਗਿਆ, ਚੰਗੇ ਭਲੇ ਹੱਸਦੇ ਹੱਸਦੇ ਘਰ ਨੂੰ ਇਹਦੀ ਬੁਰੀ ਨਜ਼ਰ ਲੱਗ ਗਈ ਸਾਡੇ ਘਰ ਨੂੰ। ਹੈਂ, ਇੱਕ ਮਾੜਾ ਬੰਦਾ ਨਾ ਸਾਰੇ ਘਰ ਦੀਆਂ ਖੁਸ਼ੀਆਂ ਬਰਬਾਦ ਕਰਕੇ ਰੱਖ ਦਿੰਦਾ। ਸੁਣਿਆ ਸੀ, ਪਰ ਇਹ ਆਪਣੇ ਨਾਲ ਹੀ ਹੋ ਗਿਆ, ਕਦੇ ਸੋਚਿਆ ਨਹੀਂ ਮੈਂ ਇੱਦਾਂ ਦਾ ਜਿੱਦਾਂ ਦਾ ਹੋ ਗਿਆ।
ਨਾ ਕੀ ਇਹਦਾ ਇੱਕ ਬੰਦਾ ਹੈ? ਸਿੱਧੀ ਗੱਲ ਕਰੋ ਜਿਹੜੀ ਕਰਨੀ ਆ, ਸਿੱਧੀ ਕਰੋ। ਮੂੰਹ ਤੇ ਚਪੇੜ ਮਾਰਦੇ ਜੇ ਮੇਰੇ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ, ਤੇ ਸਾਫ਼ ਸਾਫ਼ ਕਹਿ ਦੋ ਕਿ ਘਰ ਦੇ ਤੂੰ ਹੀ ਮਾੜਾ ਬੰਦਾ ਵਾ, ਹੈ ਤੇਰੇ ਕਰਕੇ ਸਾਰਾ ਘਰ ਦਾ ਮਾਹੌਲ ਖਰਾਬ ਹੋਇਆ ਵਾ। ਜੋ ਤੁਹਾਡੇ ਸਾਰਿਆਂ ਦਿਲਾਂ ਜਿਹੜੀਆਂ ਗੱਲਾਂ ਹੈਗੀਆਂ ਵਾ ਉਹ ਸਾਹਮਣੇ ਕਰ ਦੋ, ਮੈਨੂੰ ਨੀ ਕੋਈ ਫਰਕ ਪੈਂਦਾ ਹੁਣ।
ਉਹ ਡੈਡੀ, ਉਹ ਕੋਈ ਫਾਇਦਾ ਨਹੀਂ ਆ ਲੜਾਈ ਦੀਆਂ ਗੱਲਾਂ ਕਰਨ ਦਾ, ਤੁਸੀਂ ਮੁੱਦੇ ਦੀ ਗੱਲ ਦੱਸੋ ਜਿਹੜੀ ਬਣਦੀ ਹੈ।
ਤੇ ਤੈਨੂੰ ਕਾਹਦਾ ਫਾਇਦਾ ਹੋਣਾ ਵਾ ਤੇ ਤੈਨੂੰ ਕਾਹਦਾ ਨੁਕਸਾਨ ਹੋਣਾ ਵਾ? ਤੈਨੂੰ ਤਾਂ ਜੋ ਚਾਹੀਦਾ ਸੀ ਮਿਲ ਗਿਆ, ਤੈਨੂੰ ਪਤਾ ਨੀ ਕਿਹੜੀ ਅਰਸ਼ਾਂ ਦੀ ਹੂਰ ਮਿਲ ਗਈ ਆ, ਹੈ ਜਿਹੜਾ ਤੂੰ ਜੋ ਕਹਿੰਦੀ ਆ ਬਸ ਉਹੀ ਠੀਕ ਵਾ, ਜੋ ਕਹਿੰਦੀ ਉਹੀ ਠੀਕ ਆ। ਜਿਹੜੀ ਮਾਂ ਵਾ ਉਹ ਗਲਤ ਹੋ ਗਈ ਆ।
ਮਾਤਾ ਉਹ ਮਾਤਾ ਮੇਰੀ ਗੱਲ ਸੁਣ, ਹੂਰ ਲੱਭ ਕੇ ਵੀ ਤੇਰੇ ਭਰਾ ਨੇ ਦਿੱਤੀ ਸੀ, ਠੀਕ ਹੈ ਨਾ? ਤੇ ਹੁਣ ਤੂੰ ਭੱਜਦੀ ਆ।
ਵੇ ਮੈਂ ਤੇ ਆਪ ਆਪਣੇ ਮੂੰਹ ਤੇ ਚਪੇੜਾਂ ਮਾਰਦੀ ਆ ਜਿੱਦਣ ਇਹ ਕੰਮ ਹੋਇਆ ਸੀਗਾ।
ਸਾਦਾ ਆਪਣਾ ਭਰਾ ਇੱਥੇ
ਓਏ ਮੈਂ ਤਾਂ ਉਹਨਾਂ ਰਿਸ਼ਤਾ ਹੀ ਤੋੜਤਾ ਵਾ।
ਰਿਸ਼ਤਾ ਐਵੇਂ ਤੋੜਤਾ ਵਾ?
ਆਹੋ, ਕੱਲ ਹੀ ਮੈਂ ਉਹਨੂੰ ਸੱਦਾ।
ਉਹ ਮੇਰੀ ਗੱਲ ਸੁਣ ਸਨੀ, ਕਰਤੂਤਾਂ ਜੱਗ ਜ਼ਾਹਰ ਹੁੰਦੀਆਂ ਵਾ। ਮੈਂ ਦੱਸਦਾ ਤੈਨੂੰ ਰਿਸ਼ਤਾ ਕਿਹਨੇ ਤੋੜਿਆ ਵਾ। ਉੱਥੇ ਗਈ ਸੀ, ਉੱਥੇ ਜਾ ਕੇ ਵੀ ਇਹੋ ਕੰਮ ਕਰਦੀ ਸੀ। ਉੱਥੇ ਕਪੱਤ ਪਾਇਆ ਸੀ ਜਾ ਕੇ ਇਹਨੇ ਆਪਣੀ ਭਰਜਾਈ ਦੇ ਨਾਲ, ਤੇ ਭਰਾ ਨੇ ਆਖਿਆ ਵੀ ਹੱਥ ਜੋੜੇ ਏਦਾਂ ਵੀ ਜਾ ਚੱਲ ਜਾ ਇੱਥੋਂ। ਉਹ ਕਿਹੜਾ ਮੂੰਹ ਲੈ ਕੇ ਜਾਵੇ ਉੱਥੇ?
ਜਿਹੜੀ ਕੋਈ ਗੱਲ ਹੈਗੀ ਹੈ ਨਾ, ਕਸਰ ਕੋਈ ਰਹਿ ਗਈ ਆ, ਉਹ ਵੀ ਪੂਰੀ ਕਰ ਲਾ ਅੱਜ ਤੋਂ, ਚੰਗਾ? ਤੇ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ, ਖਬਰਦਾਰ ਜੇ ਅੱਜ ਤੋਂ ਬਾਅਦ ਮੈਨੂੰ ਆਵਾਜ਼ ਮਾਰੀ ਤੇ।
ਉਹ ਤੇਰੇ ਨਾਲ ਰੱਖਣਾ ਵੀ ਕੌਣ ਚਾਹੁੰਦਾ ਵਾ?
ਉਹ ਡੈਡੀ ਤੁਸੀਂ ਚੁੱਪ ਕਰੋ ਤੇ ਬਣਦੀ ਗੱਲ ਦੱਸੋ ਤੇ ਬਸ ਕੰਮ ਨਿਬੜੇ, ਐਵੇਂ ਕਿਉਂ ਕੀ ਫਾਇਦਾ ਵਾ?
ਮੇਰੀ ਗੱਲ ਸੁਣਦਾ ਹੁਣ, ਮੈਂ ਲੜਾਈ ਬਰਦਾਸ਼ਤ ਨਹੀਂ ਕਰਨੀ ਘਰ ਵਿੱਚ। ਟਾਈਮ ਬੰਨ ਲਾ, ਉਹ ਤੋਂ ਬਾਅਦ ਤੂੰ ਰਸੋਈ ਵਿੱਚ ਨਹੀਂ ਵੜਨਾ।
ਮੈਨੂੰ ਲੋੜ ਵੀ ਨਹੀਂ ਆ।
ਆਹੋ,
ਮੈਂ ਆਪਣੇ ਦੋ ਪਕਾ ਕੇ ਨਾ ਆਪਣੇ ਹਿੱਸੇ ਦੀ ਸਫਾਈ ਕਰਕੇ ਮੈਂ ਰਸੋਈ 'ਚ ਬਾਹਰ ਨਿਕਲ ਜਾ ਕਰੂੰਗੀ। ਜਿੱਦਾਂ ਮਰਜ਼ੀ ਕਰੇ, ਭਾਵੇਂ ਬਾਰਾਂ ਵਜੇ ਪਕਾਏ, ਭਾਵੇਂ ਜਿੱਦਾਂ ਮਰਜ਼ੀ ਕਰੇ, ਮੈਨੂੰ ਕਹਿਣਾ ਕੋਈ ਮਤਲਬ ਨਹੀਂ।
ਜੇ ਚਾਹ ਵੀ ਬਣਾਉਣੀ ਆ ਨਾ ਤਾਂ ਵੀ ਸਫਾਈ ਕਰਕੇ ਨਿਕਲਣਾ, ਉੱਥੇ ਗੰਦ ਪਾ ਕੇ ਨੀ ਨਿਕਲਣਾ, ਦੱਸਦਾ ਤੈਨੂੰ ਮੈਂ।
ਮੈਂ ਅੱਗੇ ਵੀ ਨੀ ਕਦੇ ਨਿਕਲੀ, ਮੈਂ ਆਪਣੇ ਭਾਂਡੇ ਸਾਰੇ ਸਾਫ਼ ਕਰਕੇ ਨਿਕਲੀ ਰਸੋਈ ਚੋਂ। ਲੋਕਾਂ ਵਾਂਗੂ ਨਹੀਂ ਮੈਂ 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 ਲੋਕਾਂ ਵਾਂਗੂ ਸਿੰਕਾਂ ਨਹੀਂ ਕਰਕੇ
ਭਾਵੇਂ ਤੇਰਾ ਸਿਰ ਪੀੜ ਹੋਵੇ, ਤੈਨੂੰ ਭਾਵੇਂ ਬੁਖਾਰ ਹੋਵੇ, ਕੰਮ ਤੈਨੂੰ ਆਪਣੇ ਹਿੱਸੇ ਦਾ ਕਰਨਾ
ਉਹ ਡੈਡੀ
ਰੱਖਦੀ।
ਪੈਣਾ ਹੀ ਆ।
ਮੇਰੀ ਗੱਲ ਸੁਣ, ਇੱਕ ਰਸੋਈ 'ਚ ਇਹਨਾਂ ਦੀ ਫੇਰ ਨੋਕ ਚੋਕ ਹੋ ਜਾਣੀ। ਮੈਂ ਆਨਾ ਬਾਹਰ ਮਾੜੀ ਟੈਂਪਰੇਰੀ ਆ ਨਾ ਮੇਜ਼ ਜਿਹਾ ਲਾ ਕੇ ਉੱਥੇ ਆਪਣਾ ਆਪਾਂ ਗੁਜ਼ਾਰਾ ਕਰ ਲਈਏ।
ਉਹ ਪੁੱਤ ਕਿਉਂ ਜਲੂਸ ਕੱਢਣਾ ਤੁਸੀਂ ਬਾਹਰ ਆਪਣਾ?
ਉਹ ਨਹੀਂ ਨਹੀਂ,
ਸੌ ਬੰਦਾ ਆਪਣੇ ਘਰ ਆਉਂਦਾ ਜਾਂਦਾ ਵਾ। ਕੋਈ ਗੱਲ ਨਹੀਂ ਮੇਰਾ ਪੁੱਤ, ਇੱਥੇ ਸਾਰੋ, ਕੋਈ ਗੱਲ ਨਹੀਂ, ਮੈਂ ਵੇਖਦਾ ਵਾਂ। ਕੋਈ ਨਾ ਕੋਈ ਹੱਲ ਹੁੰਦਾ ਨਾ ਬਾਅਦ ਵਿੱਚ ਕਰਾਂਗੇ, ਅਜੇ ਲੋਕਾਂ ਨੂੰ ਤਮਾਸ਼ਾ ਆਪਣਾ ਨਾ ਬਣਾਈਏ।
ਮੈਂ ਨਾ ਇਹਨਾਂ ਦਾ। ਚਲੋ ਮੰਮੀ ਟਾਈਮ ਦੇ ਦਿਓ ਫਿਰ ਤੁਸੀਂ, ਪਹਿਲਾਂ ਲੈਣਾ ਪਹਿਲਾਂ ਲੈ ਲੈਣਾ ਹਨਾ।
ਟਾਈਮ ਮੈਨੂੰ ਦੱਸਤਾ ਮੈਂ। ਨਹੀਂ, ਜੇ ਅੱਜ ਤੋਂ ਬਾਅਦ ਕੋਈ ਗੱਲ ਕਰੂਗੀ ਨਾ, ਮੈਂ ਹੈਗਾ ਵਾਂ, ਫਿਰ ਜੋ ਕਰਨਾ ਨਾ ਮੈਂ ਕਰੂੰਗਾ। ਜਿਹੜਾ ਬਟਨ ਜਿਹੜਾ ਰੈਡ ਸੀ ਨਾ ਬਟਨ, ਜਦੋਂ ਦੱਬਣ ਦਾ ਟਾਈਮ ਆ ਗਿਆ ਉਹ ਤਾਂ ਮੈਂ ਦੱਬੂੰਗਾ ਫਿਰ ਚੰਗੀ ਤਰ੍ਹਾਂ ਹੀ।
ਚਲੋ ਮੈਂ ਦਲਜੀਤ ਨੂੰ ਫਿਰ ਦੱਸਦਾ,
ਚੱਲ ਠੀਕ ਹੈ ਪੁੱਤ। ਹਾਂਜੀ, ਆਹੋ।
ਉਹਨੂੰ ਦੱਸ ਦਿੰਦਾ ਤੇ ਤੁਸੀਂ ਮੈਨੂੰ ਦੱਸ ਦਿਓ ਕਿ ਮੰਮੀ ਨੇ ਕਿਹੜੇ ਟਾਈਮ ਬਣਾਉਣੀ ਸਵੇਰ ਦੀ ਤੇ ਸ਼ਾਮਾਂ ਦੀ ਕਿਹੜੇ ਟਾਈਮ ਬਣਾਉਣੀ ਆ, ਤੇ ਫਿਰ ਮੈਂ ਉਹਨੂੰ ਉਸ ਹਿਸਾਬ ਨਾਲ ਟਾਈਮ ਦੱਸ ਦੂੰ।
ਵੇ ਟਾਈਮ ਕਾਹਦੇ ਆ, ਉਹਦਾ ਟਾਈਮ ਕੋਈ ਹੋਇਆ ਨਾ ਤੇ ਮੈਂ ਉਹਦੇ ਮਗਰੋਂ ਨਹੀਂ ਪਕਾ ਸਕਦੀ।
ਉਹ ਮੰਮੀ ਜੀ ਮੰਮੀ ਜੀ ਇਦਾਂ ਕਰੋ, ਤੁਸੀਂ ਸਵੇਰੇ ਪਹਿਲਾਂ ਬਣਾਓ, ਸ਼ਾਮੀ ਪਹਿਲਾਂ ਬਣਾਓ, ਉਹ ਤੁਹਾਡੇ ਤੋਂ ਬਾਅਦ 'ਚ ਬਣਾ ਲਊਗੀ।
ਮੈਂ ਰੋਟੀ ਆਪਣੀ ਚਾਹ ਬਣਾਉਣੀ ਪਹਿਲਾਂ।
ਤੁਸੀਂ ਬਾਕੀ ਟਾਈਮ ਦੱਸ ਦਿਓ ਕਿ ਮੈਂ ਅੱਠ ਵਜੇ ਰਸੋਈ ਚ ਨਿਕਲਣਾ ਸਵੇਰੇ ਕਿ ਸੱਤ ਵਜੇ ਨਿਕਲਣਾ, ਮੈਨੂੰ ਦੱਸ।
ਹੁਣ ਤੇ ਗ- ਜਦੋਂ ਮੇਰਾ ਕੰਮ ਨਿਬੜ ਗਿਆ ਮੈਂ ਰਸੋਈ ਚੋਂ ਬਾਹਰ ਹੀ ਆਉਣਾ, ਮੈਂ ਉੱਥੇ ਰਸੋਈ 'ਚ ਕੀ ਕਰਨਾ
ਉਹ ਨਹੀਂ ਮੰਮੀ ਇਦਾਂ ਨਹੀਂ।
ਉਹ ਮੇਰੀ ਗੱਲ ਸੁਣ, ਬਰਕਤ ਦੇ ਸਕੂਲ ਜਾਣ ਤੋਂ ਪਹਿਲਾਂ ਨਾ ਤੈਨੂੰ ਆਪਣਾ ਕੰਮ ਕਰਨਾ ਪਊਗਾ।
ਨਾ? ਕਿਉਂ, ਕੀ ਗੱਲ, ਮੈਂ ਫਾਹੇ ਲੱਗੀ ਆ?
ਉਹਨੇ ਕੁੜੀ ਸਕੂਲੇ ਤੋਰਨੀ ਹੁੰਦੀ ਹੈ।
ਬਰਕਤ ਨੇ ਅੱਠ ਵਜੇ ਜਾਣਾ, ਬਰਕਤ ਨੇ ਸੱਤ ਵਜੇ ਜਾਣਾ, ਤੇ ਮੈਂ ਛੇ ਵਜੇ ਲੰਗਰ ਪਕਾ ਕੇ ਰੱਖਣਾ, ਟੋਕਰੀ 'ਚ ਪਾ ਲਾਂ।
ਫਾਹੇ ਲੱਗੀ ਆ ਜਿਹੜੇ ਅੱਡ ਹੋਣ ਨੂੰ ਫਿਰਦੀਆਂ ਤੂੰ।
ਕਿਉਂ? ਮੈਂ ਆਪਣੀ ਪਕਾਉਣੀ ਟੌਰ ਨਾਲ ਰੋਟੀ ਖਾਣੀ ਮੈਂ ਗਰਮ ਗਰਮ, ਠੀਕ ਵਾ ਨਾ?
ਤੇਰਾ ਟੌਰ ਮੈਂ ਕਰੂੰਗਾ ਤੇਰਾ।
ਆਹੋ, ਜੇ ਤੁਸੀਂ ਮੇਰੇ ਨਾਲ ਹੈ ਹੀ ਨਹੀਂ ਅੱਡ ਬਾਰੇ ਜੇ, ਤੇ ਤੁਹਾਨੂੰ ਮੇਰੇ ਕੋਲ ਮਤਲਬ ਹੀ ਨਹੀਂ ਹੋਣਾ ਚਾਹੀਦਾ।
ਆਹ ਕੋਈ
ਉਹ ਡੈਡੀ
ਤੁਸੀਂ ਆਪਣੇ
ਗੱਲ ਨਹੀਂ,
ਡੈਡੀ
ਨੌ ਪੁੱਤਰਾ ਰਹੋ
ਰਸੋਈ ਮੈਂ ਵੇਖੂੰਗਾ।
ਮੇਰੀ ਗੱਲ ਮੇਰੀ ਗੱਲ ਸੁਣੋ।
ਜੇ ਤੇ ਇਹਨੇ ਕੀਤਾ ਖਰਾਬ ਤੇ ਚੁੱਕ ਕੇ ਭਾਂਡੇ ਦੇ ਨਾ ਉਹ ਹਵੇਲੀ ਸੁੱਟੂੰਗਾ ਮੈਂ।
ਨਾ। ਜੇ ਕਾਨੂੰਨ ਮਰਿਆ ਨਹੀਂ ਆ, ਹੈਗਾ ਵਾ, ਤੇ ਫਿਰ ਮੈਂ ਦੱਸੂ ਤੁਹਾਨੂੰ, ਦੱਸੂ ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਹੀ।
ਤੂੰ ਜੋ ਕਰਦਾ ਨਾ ਕਰਦਾ ਤੂੰ, ਤੇਰਾ ਵੇਖੂੰਗਾ ਮੈਂ ਕਾਨੂੰਨ ਕਿੱਦਾਂ ਕੀ ਕਰਦਾ ਮੈਨੂੰ। ਆਹੋ,
ਆਹੋ, ਨਾ ਤੂੰ ਹੈ ਤੁਹਾਨੂੰ ਸਾਰਿਆਂ ਨੂੰ ਦੱਸਿਓ। ਹਾਂ,
ਕਾਨੂੰਨ ਨੂੰ ਤੇਰੇ ਕਰਤੂਤਾਂ ਦਾ ਪਤਾ ਲੱਗ ਗਿਆ ਨਾ।
ਉਹ ਡੈਡੀ ਡੈਡੀ ਮੇਰੀ ਗੱਲ ਸੁਣੋ, ਉਹ ਗੱਲ ਕਾਨੂੰਨ ਤੱਕ ਚੱਲ ਗਈ ਆ। ਮੈਂ ਅਜੇ ਵੀ ਕਹਿੰਦਾ ਜੇ ਆਪਣਾ ਮੇਜ਼ ਲਾ ਲਈਏ ਦੂਜੇ ਕਮਰੇ 'ਚ, ਸਟੋਰ ਵਾਲੇ ਬੰਨੇ ਲਾ ਲਾਂਗੇ, ਉੱਥੇ ਕੌਣ ਆਉਣ ਡਿਆ ਵਾ?
ਉਹ ਕੀ ਕਾਨੂੰਨ ਜਾਣਦੀ ਹੈ ਵੱਡੇ ਵਕੀਲ ਦੀ ਭੈਣ ਏ।
ਉਹ ਨਹੀਂ ਡੈਡੀ ਮੇਰੀ ਗੱਲ ਸੁਣੋ, ਆਪਾਂ ਟਾਈਮ ਪਾਸ ਕਰ ਲੈਣਾ ਵਾ। ਆਪਾਂ ਆਪਣਾ ਨਾ ਮੇਜ਼ ਉੱਥੇ ਪੂਰਾ ਸਟੋਰ ਵਾਲੇ ਕਮਰੇ 'ਚ ਲਾ ਲੈਂਦੇ ਆ, ਉੱਥੇ ਬਣਾਈ ਜਾਵਾਂਗੇ।
ਜਾ ਜਾ ਤੂੰ ਹੁਣ ਆਪਣਾ ਕੰਮ ਕਰ ਜਾ ਕੇ।
ਇਹੋ ਕਹਿਣਾ ਤੈਨੂੰ ਮੈਂ। ਤਾਂ ਅੱਜ ਤੋਂ ਬਾਅਦ ਮੈਨੂੰ ਬੁਲਾਉਣਾ ਨਹੀਂਗਾ, ਬਿਮਾਰ ਹੋਈ ਹੁੰਦੀ ਰਹਿ,
ਲੱਗ ਗਿਆ ਨਾ ਪਤਾ।
ਮੰਮੀ
ਆ ਜੋੜੇ ਤੁਹਾਡੇ
ਸਾਡੇ ਤੱਕ ਆਵਾਜ਼ ਨਹੀਂ ਹੋਣੀ ਚਾਹੀਦੀ ਤੇਰੀ।
ਮੰਮੀ ਰਸੋਈ ਸਾਰੀ ਤੇਰੀ ਆ, ਤੂੰ ਸਾਰਾ ਦਿਨ ਭਾਵੇਂ ਰਸੋਈ 'ਚ ਮੰਜਾ ਡਾ ਕੇ ਬੈਠੀ ਰਹਿ, ਠੀਕ ਆ?
ਗੜੀ ਹੱਥ। ਮੈਂ ਰਸੋਈ ਤੇ ਕਰਨਾ
ਓਏ ਮਾਰ ਲੱਗਦੀ ਰਸੋਈ ਦੀ ਯਾਰ, ਮਿਹਨਤ ਮੈਂ ਕੀਤੀ ਆ, ਸਭ ਕੁਝ ਮੈਂ ਬਣਾਇਆ ਵਾ।
ਉਹ ਨਹੀਂ ਡੈਡੀ, ਕੋਈ ਨਹੀਂ ਆਪਾਂ, ਉਹ ਨਹੀਂ ਡੈਡੀ, ਉਹ ਕੋਈ ਗੱਲ ਨਹੀਂ, ਲੈਣ ਦੋ ਨਜ਼ਾਰੇ ਆਪਾਂ ਆਪਣੇ ਨਾ।
ਗਾੜੀ ਤੁਹਾਡੀ ਜਿਹੜੀ ਸਲਾਹ ਹੋਊਗੀ ਨਾ ਮੈਨੂੰ ਦੱਸ ਦਿਓ, ਮੈਂ ਲੱਗੀ
ਜਾ ਜਾ ਤੂੰ
ਆ ਮੰਮੀ
ਲੰਮੇ ਪੈਣ ਘੜੀ।
ਜਾ ਜਾ,
ਆਹੋ,
ਸਾਡੀ ਸਲਾਹ ਹੀ ਆ।
ਸਾਡੇ ਲਾਗੇ ਨਾ ਬਹਿ ਤੂੰ, ਜਾ ਜਾ ਤੂੰ।
ਆ ਹੱਥ ਨਾ ਲਾਓ ਮੈਨੂੰ। ਆਹ ਮੈਨੂੰ ਹੱਥ ਕਾਹਤੋਂ ਲਾਉਂਦੇ ਜੇ? ਜਦੋਂ ਤੁਹਾਡਾ ਕੋਈ ਰਿਸ਼ਤਾ ਹੀ ਨਹੀਂ ਹੈਗਾ ਤੇ ਮੇਰੇ ਨਾਲ ਬੋਲਿਓ ਨਾ। ਬਾਰ ਬਾਰ ਜੇ ਮੈਨੂੰ ਵਾਜੇ ਦੀਆਂ ਮਾਰ ਕੇ ਠਾ ਲਿਆ ਨਾ ਕਰੋ। ਆਹ ਤੰਗ ਕਰਦਾ ਰਹਿੰਦੇ ਜੀ ਸਾਰੇ।
ਜੇ ਕਿਤੇ ਭੁਲੇਖੇ ਨਾਲ ਜ਼ਬਾਨ ਚੱਲ ਗਈ ਨਾ ਸਾਡੇ ਖਿਲਾਫ ਤੇ ਵੱਢ ਦੇਣੀ ਮੈਂ। ਹੱਦ ਹੋ ਗਈ ਇਹਦੇ ਵਾਲੀ ਯਾਰ।
ਉਹ ਡੈਡੀ, ਰਸੋਈ ਇੱਕ ਚ ਨਹੀਂ ਜੇ ਇਹਨਾਂ ਦੀ ਗੱਲ ਦਾ ਰਲਣੀ,
ਮੇਰੀ ਗੱਲ ਸੁਣ ਤੂੰ, ਕੋਈ ਗੱਲ ਨਹੀਂ, ਮੈਂ ਹੈਗਾ ਵਾਂ।
ਕੁਛ ਨਹੀਂ ਹੁੰਦਾ, ਆਪਾਂ ਟਾਈਮ ਪਾਸ ਕਰ ਲੈਂਦੇ ਆ।
ਮੈਂ ਨਾ ਇਹਨੂੰ ਵੀਹਾਂ ਸਾਲਾਂ ਤੋਂ ਜਾਣਦਾ ਵਾਂ, ਜਿੱਦਾਂ ਦੀ ਹੈਗੀ ਆ। ਇਹਨੂੰ ਠੀਕ ਕਿੱਦਾਂ ਕਰਦਾ ਨਾ ਉਹ ਵੀ ਮੈਂ ਜਾਣਦਾ ਵਾਂ। ਮੈਂ ਪਤਾ ਕੀ ਸੋਚਿਆ ਸੀ ਕਿ ਨਹੁੰ ਧੀ ਆਈ ਆ, ਕੀ ਕਹੂਗੀ, ਪਰ ਨਾ ਹੁਣ ਪਾਣੀ ਜਿਹੜਾ ਸਿਰ ਉੱਤੋਂ ਦੀ ਲੰਘ ਗਿਆ ਵਾ।
ਨਹੀਂ ਨਹੀਂ, ਉਹ ਗੱਲ ਨਹੀਂ ਰਹਿ ਗਈ ਹੁਣ।
ਆਹ ਕੋਈ ਗੱਲ ਨਹੀਂ
ਪਤਾ ਕੀ ਆ ਡੈਡੀ, ਵੇਖੋ ਉਹਨੇ ਸਵੇਰੇ ਵੀ ਕੁੜੀ ਭੇਜਣੀ ਸਕੂਲੇ ਹਨਾ, ਤੇ ਮੰਮੀ ਨੇ ਵਿੱਚ ਦਖਲਅੰਦਾਜ਼ੀ ਕਰਨੀ ਕਰਨੀ, ਇਹ ਤਾਂ ਲੜਾਈ ਨਹੀਂ ਜੇ ਮੁੱਕਣੀ। ਮੰਨ ਲਓ ਮੇਰੀ ਗੱਲ, ਆਪਾਂ ਮਾੜਾ ਜਿਹਾ ਟੈਂਪਰੇਰੀ ਇੱਕ ਸਾਈਡ ਤੇ ਕਰ ਲਈਏ।
ਪੁੱਤ, ਲੋਕੀ ਬੜੇ ਚਲਾਕ ਹੁੰਦੇ ਆ, ਆਉਂਦਿਆਂ ਨਜ਼ਰਾਂ ਨਾਲ ਵੇਖ ਲੈਂਦੇ ਆ। ਤੇ ਸਾਡੇ ਘਰ ਦੀ ਮਾੜੀ ਜਿਹੀ ਗੱਲ ਬਾਹਰ ਨਿਕਲ ਗਈ ਨਾ ਤੇ ਬਦਨਾਮੀ ਬੜੀ ਆ। ਕੋਈ ਗੱਲ ਨਹੀਂ, ਔਖੇ ਸੌਖੇ ਦਿਨ ਆਪਾਂ ਕੱਢ ਲਾਂਗੇ।
ਚਲੋ ਫਿਰ,
ਇਹਨੂੰ ਦਫਾ ਹੋਣ ਦਿਓ ਪਹਿਲਾਂ, ਜੇ ਕਿਤੇ ਜ਼ਿਆਦਾ ਨਾ ਨਿਕਲੂਗੀ ਆਪਾਂ ਲੰਬੇ ਸਮੇਂ ਕਰ ਲਾਂਗੇ ਕੰਮ ਕੋਈ।
ਚਲੋ ਇਦਾਂ ਕਰੋ ਫਿਰ, ਤੁਹਾਡੇ ਤੁਸੀਂ ਆਪੇ ਕੰਟਰੋਲ ਕਰ ਲਿਓ ਹਨਾ।
ਆਹ ਤੇ ਮੈਂ
ਸਵੇਰ ਦਾ ਹੀ ਜ਼ਿਆਦਾ ਵਾ, ਸ਼ਾਮਾਂ ਨੂੰ ਤੇ ਆਪਾਂ ਲੇਟ ਵੀ ਬਣਾ ਲਾਂਗੇ, ਕੋਈ ਚੱਕਰ ਨਹੀਂ ਆ।
ਉਹ ਇੱਕ ਟੇਬਲ ਜਿਹਾ ਮਿਲ ਜਾਂਦਾ ਰਸੋਈ ਵਾਸਤੇ ਵੱਖਰਾ, ਉਹ ਵੱਖਰਾ ਲੈ ਲੈਣਾ ਵੇ- ਵੇਲੇ ਕੋਲੇ ਵਾਸਤੇ ਚੰਗਾ।
ਹਾਂਜੀ ਚਲੋ
ਆਹ ਤੇ ਮੈਂ ਵੇਖਣਾ ਵਾ ਇੱਕ ਨਾ ਆਪਾਂ ਸਿਲੰਡਰ ਹੋਰ ਲਈਏ ਗੈਸ ਵਾਲਾ, ਠੀਕ ਆ?
ਚਲੋ ਠੀਕ ਆ,
ਆਹ ਚੱਲ ਮੇਰਾ ਪੁੱਤ, ਨਾਲੇ ਵੇਖ ਝੋਨੇ ਚੰਗਾ ਤੂੰ ਹੁਣ।
ਚਲੋ ਕੋਈ ਗੱਲ ਨਹੀਂ, ਮਾਰਦਾ ਫਿਰ,
ਉਹ ਥੋੜਾ ਜਿਹਾ ਪੀਲਾ ਹੁੰਦਾ ਝੋਨਾ, ਜਿਹੜੀ ਦਵਾਈ ਪਾਉਣੀ ਪਾ ਲਓ।
ਕੋਈ ਚੱਕਰ ਨਹੀਂ ਆ, ਮੈਂ ਵੇਖ ਲੈਣਾ।
ਹੈਂ,
ਮੰਮੀ ਕਿਤੇ ਗੈਸ ਵੀ ਨਹੀਂ ਸਾਫ਼ ਕਰਕੇ ਗਏ, ਫਿਰ ਅੱਜ ਜੇ ਤੁਸੀਂ ਸਬਜ਼ੀ ਬਣਾਈ ਤੇ ਸਾਫ਼ ਹੀ ਕਰਦਾ।
ਨੀ ਗੱਲ ਸੁਣ ਮੇਰੀ, ਆ ਚੁੱਲ੍ਹੇ ਸਾਫ਼ ਕਰੀ ਜਾਨੀ ਆ, ਆ ਪਰੇ ਹੋ, ਮੈਂ ਆਪਣੀ ਰੋਟੀ ਪਕਾਉਣੀ ਆ।
ਤੇ ਮੰਮੀ ਇਹ ਵੀ ਸਾਫ਼ ਕਰਨੇ, ਰਾਤ ਤੁਸੀਂ ਸਬਜ਼ੀ ਬਣਾਈ ਤੇ ਸਾਰੀ ਉੱਤੇ ਲਾਈ ਆ ਵੀ ਉਹਨੂੰ ਸਾਫ਼ ਵੀ ਨਹੀਂ ਕਰਕੇ ਗਏ ਤੁਸੀਂ ਕਿਤੇ।
ਨੀ ਤੂੰ ਵੱਡੀ ਬਹੁਤੀਆਂ ਸਫਾਈਆਂ ਵਾਲੀ ਮੈਨੂੰ ਭੁੱਲੀ ਨਹੀਂ ਆ, ਚੰਗਾ? ਆ ਬਹੁਤੀਆਂ ਮੱਤਾਂ ਨਾ ਦੇ ਮੈਨੂੰ। ਸਫਾਈ ਕਰਨੀ ਹੀ ਸਫਾਈ ਕਰਨੀ ਸੀਗੀ, ਚੁੱਲ੍ਹੇ ਲਬੇੜੇ ਆ। ਆ ਕਿੱਥੇ ਲਬੇੜੇ ਚੁੱਲ੍ਹੇ ਮੈਂ?
ਮੰਮੀ ਹੁਣ ਮੈਂ ਸਾਰੇ ਸਾਫ਼ ਕੀਤੇ ਆ।
ਤੇ ਮੈਨੂੰ ਵਿਖਾਲ ਕੇ ਕਰਦੀ ਸਾਫ਼। ਆ ਗਲਤ ਗਲਤ ਗੱਲਾਂ ਨਾ ਕਰਿਆ ਕਰ। ਉਹ ਪਰੇ ਹੋ, ਮੈਂ ਰੋਟੀ ਪਕਾਉਣੀ ਆਪਣੀ।
ਮੰਮੀ ਮੈਂ ਬਰਕਤ ਵਾਸਤੇ ਰੋਟੀ ਪਵਾਉਣੀ, ਉਹਨੇ ਸਕੂਲ ਜਾਣਾ ਆ।
ਨਹੀਂ ਜਦੋਂ ਤੈਨੂੰ ਕਿਹਾ ਵਾ ਵੀ ਜਦੋਂ ਸਕੂਲ ਜਾਣਾ ਪਹਿਲਾਂ ਉੱਠ ਕੇ ਲੰਗਰ ਲਾਇਆ ਕਰ ਉਹਦਾ, ਤੇ ਮੈਂ ਠੇਕਾ ਕੀਤਾ ਵਾ, ਉੱਤੋਂ ਅੱਠ ਵੱਜ ਗਏ ਆ ਤੇ ਮੈਂ ਆਪਣੀ ਰੋਟੀ ਪਕਾਉਣੀ, ਮੈਨੂੰ ਭੁੱਖ ਲੱਗੀ ਆ, ਮੈਂ ਦਵਾਈ ਵੀ ਖਾਣੀ ਹੁੰਦੀ ਆ, ਦਵਾਈ ਦਾ ਟਾਈਮ ਹੋ ਜਾਂਦਾ ਮੇਰੀ ਦਾ।
ਮੈਨੂੰ ਮੰਮੀ ਮੈਂ ਉਹਦਾ ਇੱਕੋ ਫੁਲਕਾ ਲਾਉਣਾ ਵਾ, ਝੱਟ ਮੈਂ ਲਾ ਲੈਣਾ ਵਾ।
ਕਈ ਉੱਥੇ ਘਿਆਸਾ ਘਸਾਈ ਕਰੀ ਜਾਂਦੀ ਗੈਸ ਦੀ ਤੇ ਉਹ ਲੰਗਰ ਲਾ ਕੇ ਪਰੇ ਮਾਰਦੀ।
ਤੇ ਮੰਮੀ ਉਹ ਵੀ ਸਾਫ਼ ਕਰਨਾ ਜ਼ਰੂਰੀ ਸੀ, ਉਹਨੂੰ ਵੀ ਸਾਫ਼ ਕਰਨਾ ਹੀ ਮੈਂ।
ਜ਼ਰੂਰੀ ਹੀ ਸਾਫ਼ ਕਰਨਾ, ਪਹਿਲਾਂ ਲਬੇੜਾ ਘੱਟ ਕਰ ਹਾਂ, ਪਹਿਲਾਂ ਲਬੇੜ ਲੈਨੇ ਆ।
ਮੰਮੀ ਲਪੇਟ ਕੇ ਤੁਸੀਂ ਗਏ ਜੇ।
ਅੱਛਾ ਨਾ ਮੈਨੂੰ ਮੱਤਾਂ ਨਾ ਦਿਆ ਕਰ, ਨਾਲੇ ਹੈ ਜ਼ਬਾਨ ਨਾ ਚਲਾ। ਸਾਰਾ ਸਿਆਪਾ ਤੇ ਮੇਰੇ ਘਰ ਵਾਲੇ ਦਾ ਵਾ, ਜਿਹਨੇ ਜ਼ਬਾਨਾਂ ਚਲਾਉਣ ਲਾਇਆ ਤੈਨੂੰ ਗਾੜੀ। ਕਿਤੇ ਉਹ ਚੰਗਾ ਹੁੰਦਾ ਤੇ ਤੇਰੀ ਵੀ ਹਲੂਤਰੀ ਨਾ ਚੱਲਦੀ ਗਾੜੀ ਮੇਰੇ।
ਮੰਮੀ ਤੁਸੀਂ ਆਪੇ ਹੀ ਵੇਖ ਲਓ, ਤੁਸੀਂ ਤਾਂ ਵੀ ਨਹੀਂ ਹਟਦੇ ਹੈਗੇ ਤੇ ਫਿਰ ਕੀ ਕਰਾਂ ਮੈਂ?
ਨੀ ਆ ਜੋੜੇ ਤੇਰੇ ਗਾੜੀ ਹੱਥ, ਚੰਗਾ? ਜਿੰਨਾ ਨਹਾਤੀ ਉਹਨਾਂ ਪੁੰਨ। ਆ ਪਰੇ ਹੋ ਇੱਥੋਂ, ਮੈਨੂੰ ਰੋਟੀ ਪਕਾਉਣ ਦੇ ਆਪਣੀ।
ਆਹ ਕਾਹਦਾ ਰੌਲਾ ਪੈ ਗਿਆ ਸਿਰੇ ਸਿਰੇ? ਆਵਾਜ਼ ਤੇ ਪਰਾ ਦਲਜੀਤ ਦੀ ਆ, ਇਹ ਕਿਹੜੀਆਂ ਕਰਨ, ਕਿਤੇ ਫੇਰ ਲੜਾਈ ਪੈ ਗਈ, ਇਹ ਨਾ ਜਾ ਕੇ।
ਇਹੋ ਗਾੜੀਓ ਸਬਜ਼ੀ ਲੈਣ ਦੇ ਮੈਨੂੰ ਮੇਰੀ ਪਾਇਆ ਕਰ ਸਵੇਰ ਦੀ ਉੱਠ ਕੇ ਬਾਅਦ ਤੇਰਾ ਕੁੱਚਾ ਕੁੱਚੀ ਤੇਰੀ ਮੁੱਕਦੀ ਨਹੀਂ ਕਿਤੇ।
ਉਹ ਮੇਰੀ ਗੱਲ ਸੁਣ, ਕੀ ਸਿਰ ਰੌਲਾ ਪਾਇਆ ਤੂੰ?
ਕਾਹਦਾ ਰੌਲਾ ਪਾਇਆ ਵਾ? ਮੈਂ ਆਪਣਾ ਲੰਗਰ ਪਕਾਉਣਾ ਵਾ। ਸਵੇਰ ਦੀ ਉੱਠ ਕੇ ਚੁੱਲ੍ਹੇ ਸਾਫ਼ ਕਰੀ ਜਾਂਦੀ, ਚੁੱਲ੍ਹੇ ਸਾਫ਼ ਕਰੀ ਜਾਂਦੀ ਆ, ਤੇ ਮੈਂ ਰੋਟੀ ਵੀ ਖਾਣੀ, ਮੈਂ ਦਵਾਈ ਵੀ ਖਾਣੀ ਆਪਣੀ।
ਤੈਨੂੰ ਮੈਂ ਰਾਤੀ ਕੀ ਕਿਹਾ ਸੀ ਤੈਨੂੰ ਹੈ ਕਿ ਕੁੜੀਆਂ ਨੇ ਜਾਣਾ ਨਾ ਸਕੂਲ, ਉਹਦੇ ਜਾਣ ਤੋਂ ਪਹਿਲਾਂ ਆਪਣਾ ਕੰਮ ਕਰ ਲਿਆ ਕਰ।
ਡੈਡੀ ਮੈਂ ਗੈਸ ਸਾਫ਼ ਕਰਨਾ ਸੀ।
ਮੈਂ ਠੇਕਾ ਨਹੀਂ ਕੀਤਾ ਕਿਸੇ ਦਾ ਵੀ ਕੁੜੀ ਨੇ ਜਾਣਾ ਵਾ ਕਿ ਕਿੰਨੇ ਜਾਣਾ, ਸਕੂਲ ਜਾਣਾ ਕਿ ਕਿੰਨੇ ਆਫਿਸ 'ਚ ਜਾਣਾ ਵਾ, ਚੰਗਾ?
ਤੂੰ ਸਾਰੇ ਟੱਬਰ ਦੇ ਨੱਕ ਦਮ ਕਰਕੇ ਰੱਖਿਆ, ਨਿਕਲ ਜਾ ਬਾਹਰ, ਖਾਣੀ ਤੇ ਖਾ ਰਹੀ, ਦਫਾ ਹੋ ਇੱਥੋਂ।
ਭਾਵੇਂ
ਪੁੱਤ ਤੂੰ ਬਣਾ ਰੋਟੀ, ਮੈਂ ਵੇਹਣਾ ਨੂੰ।
ਹਾਂਜੀ ਡੈਡੀ ਜੀ। ਹਾਂ ਠੀਕ ਠੀਕ ਠੀਕ।
ਆਹ ਡਰ ਦੀ ਲੋੜ ਨਹੀਂ ਕਿ ਜਿਹੜੀ ਗੱਲ ਹੁੰਦੀ ਹੈ ਨਾ ਮੈਨੂੰ ਦੱਸਿਆ ਕਰ, ਚੰਗਾ?
ਹਾਂਜੀ ਹਾਂਜੀ।
ਆਹ ਚੱਲ ਕੁੜੀ ਨੂੰ ਭੇਜ ਸਕੂਲ ਤੋਂ, ਇਹਦੇ ਨਾਲ ਮੈਂ ਗੱਲ ਕਰਦਾ।
ਹੱਦ ਹੋਈ ਤੁਹਾਡੇ ਵਾਲੀ, ਤੁਹਾਡਾ ਕੀ ਮਤਲਬ ਮੈਨੂੰ ਧੱਕੇ ਮਾਰਨ ਦਾ ਹੈ? ਹੁਣ ਇਹੋ ਗੱਲ ਕਰਿਓ, ਮੁੱਕਰਿਓ ਨਾ ਹੁਣ ਵੀ ਤੁਸੀਂ ਆਹ ਕੰਮ ਕੀਤਾ ਵਾ। ਵੇਖੋ ਸਹੀ ਤੁਹਾਡੀ ਮੈਂ ਕਿੱਦਾਂ ਬੇਇੱਜ਼ਤੀ ਕਰਾਉਣੀ ਚਾਰ ਬੰਦੇ ਇਕੱਠੇ ਕਰਕੇ।
ਤੂੰ ਜਾ ਜਾ, ਜੋ ਕਰਨਾ ਕਰ।
ਜਾ ਜਾ ਕੀ ਹੱਥ ਲਾਉਣ ਦਾ ਕੀ ਮਤਲਬ ਬਾਰ-ਬਾਰ? ਖਬਰਦਾਰ ਜੇ ਹੱਥ ਲਾਇਆ ਮੈਨੂੰ ਤੇ।
ਤੇਰੇ ਮੈਂ ਤੁਰਦੇ ਜ਼ਬਾਨ ਬੰਦ ਕਰਦਾ ਜੇ ਆਪਣੀ, ਤੈਨੂੰ ਤੈਨੂੰ ਮੈਂ
ਜ਼ਬਾਨ ਬੰਦ ਕਰ ਲਾ। ਨਹੀਂ ਤੁਹਾਡਾ ਕੀ ਮਤਲਬ ਮੈਨੂੰ ਹੱਥ ਲਾਉਣ ਦਾ?
ਦੱਸਾਂ ਤੈਨੂੰ ਮੈਂ ਕੱਲ ਕੀ ਕਿਹਾ ਸੀ?
ਆਹੋ, ਜਦੋਂ ਮੈਂ ਚਾਰ ਬੰਦੇ ਇਕੱਠੇ ਕੀਤੇ ਨਾ, ਤੁਹਾਡੀ ਗੱਲ ਨਹੀਂ ਆਉਣੀ।
ਜੇ ਤੂੰ ਕਪੱਤ ਰੱਖਣਾ ਤੇ ਮੈਂ ਤੈਨੂੰ ਦੱਸਣਾ ਕੀ।
ਮੈਂ ਕਿਹਾ ਛੱਡ ਮੈਨੂੰ, ਖਬਰਦਾਰ ਜੇ ਹੱਥ ਲਾਇਆ ਮੈਨੂੰ ਤੇ।
ਵਰਦਾਰ ਹੱਥ ਲਿਆ ਵਾ। ਤੇਰੀ ਮੈਂ ਜ਼ਬਾਨ ਤੇਰੀ ਵੱਢ ਦੇਣੀ ਆ ਤੇਰੀ ਮੈਂ ਹੱਥ ਲਾ ਤੈਨੂੰ, ਇਹ ਬਹੁਤੀ ਭੂਏ ਚੜੀ ਆ ਤੂੰ।
ਅੱਜ ਜੋ ਹੋਇਆ ਵਾ ਨਾ ਚੰਗਾ ਨਹੀਂ ਹੋਇਆ, ਇਹ ਬੰਦੇ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਮੇਰਾ ਜੀ ਕਰਨ ਡਿਆ ਵਾ ਮੈਂ ਨਾ ਆਪਣੇ ਭਰਾ ਨੂੰ ਫੋਨ ਕਰਾਂ, ਉਹਨੂੰ ਦੱਸਾਂ ਸਾਰੀਆਂ ਕਰਤੂਤਾਂ, ਆਹ ਕੁਛ ਹੋਣ ਡਿਆ ਵਾ ਇੱਥੇ, ਉਹਨੂੰ ਸੱਦਾਂ ਇੱਥੇ। ਲੈ ਆਹ ਤੇ ਸਾਇਰਸ ਦਾ ਫੋਨ ਆ ਗਿਆ, ਚੰਗਾ ਹੋਇਆ, ਇਹਨਾਂ ਕਰਦੇ ਆ ਗੱਲ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ? ਹਾਂ ਮੈਂ ਠੀਕ ਵਾਂ। ਨਹੀਂ ਨਹੀਂ ਰੋਣ ਨਹੀਂ ਡਈ ਮੈਂ, ਓਦਾਂ ਹੀ ਬਸ ਮਨ ਭਰ ਆਇਆ ਤੇਰੀ ਆਵਾਜ਼ ਸੁਣ ਕੇ। ਨਹੀਂ ਨਹੀਂ ਕੋਈ ਗੱਲ ਨਹੀਂ ਆ। ਹੈਂ ਸੌ ਨਾ ਪਾ, ਦੱਸ ਦਿੰਨੀ ਆ ਦੱਸ ਦਿੰਨੀ ਆ। ਅੱਜ ਤੇਰੇ ਪਿਓ ਨੇ ਨਾ ਮੈਨੂੰ ਰਸੋਈ ਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਵਾ। ਉਹਨੇ ਦਲਜੀਤ ਕੌਰ ਵਾ ਨਾ, ਉਹਨੇ ਕੰਨ ਭਰੇ। ਸੱਚੀ ਮੈਂ ਝੂਠ ਬੋਲਣ ਡਈ ਆ? ਔਰ ਮੈਂ ਦਵਾਈ ਖਾਣੀ ਸੀਗੀ ਤੇ ਮੈਂ ਰੋਟੀ ਪਕਾਉਣ ਗਈ ਤੇ ਮੈਂ ਰੋਟੀ ਪਕਾ ਲਾਂ ਆਪਣੀ, ਫਿਰ ਮੈਂ ਦਵਾਈ ਖਾਣੀ ਆ। ਉਹ ਆਂਦੀ ਪਹਿਲਾਂ ਮੈਂ ਬਰਕਤ ਦੀ ਰੋਟੀ ਲਾਉਣੀ ਆ, ਫਿਰ ਤੁਹਾਨੂੰ ਪਕਾਉਣ ਦੇਣੀ ਆ। ਇੰਨੇ ਚਿਰ ਨੂੰ ਪਤਾ ਨਹੀਂ ਇਹ ਵਈ ਕਿੱਥੋਂ ਆ ਗਿਆ, ਇਹਨੇ ਮੈਨੂੰ ਧੱਕੇ ਮਾਰ ਮਾਰ ਰਸੋਈ ਚੋਂ ਬਾਹਰ ਕੱਢਿਆ ਉਹਦੇ ਸਾਹਮਣੇ। ਆਹ ਇੱਜ਼ਤ ਵਾ ਮੇਰੇ ਘਰ ਦੇ ਵਿੱਚ। ਹੈਂ ਆ ਜਾਣਾ ਵਾ ਤੂੰ ਕਦੋਂ? ਅੱਛਾ ਅੱਛਾ ਠੀਕ ਆ, ਆ ਜਾ ਆ ਜਾ ਪੁੱਤ, ਉਹ ਨਾ ਹੋਏ ਕਿ ਤੇਰੇ ਆਉਣ ਤੋਂ ਪਹਿਲਾਂ ਹੀ ਮੈਂ ਮਰ ਜਾ, ਜਿਹੜੇ ਹਾਲ ਹੋਣ ਡੇ ਮੇਰੇ ਘਰ ਵਿੱਚ। ਨਹੀਂ ਨਹੀਂ ਸਹੁੰ ਕਾਹਤੋਂ ਪਾਉਣ ਡਿਆ ਤੂੰ ਮੈਨੂੰ? ਪੁੱਤ ਬੜਾ ਹੀ ਮਾੜਾ ਹਾਲ ਵਾ, ਤੈਨੂੰ ਮੈਂ ਕੀ ਦੱਸਾਂ, ਆ ਕੇ ਆਪੇ ਵੇਖ ਹੀ ਲੈਣਾ ਤੂੰ ਆਪਣੀ ਅੱਖੀ।
ਚੱਲ ਚੰਗਾ, ਠੀਕ ਵਾ, ਸਤਿ ਸ਼੍ਰੀ ਅਕਾਲ। ਚੱਲ ਆਹ ਵਾ ਵਧੀਆ ਹੋਇਆ ਜਿਹੜਾ ਸਾਇਰਸ ਦਾ ਫੋਨ ਆ ਗਿਆ ਤੱਤੇ ਤੱਤੇ ਘਾਈ। ਚੰਗਾ ਹੋਇਆ ਮੈਂ ਸਾਰੀ ਗੱਲ ਦੱਸਤੀ ਉਹਨੂੰ। ਮੈਂ ਤੇ ਵੀਰ ਨੂੰ ਫੋਨ ਕਰਨ ਫਿਰਨ ਡਈ ਸੀਗੀ, ਪਰ ਵੀਰ ਨੇ ਵੀ ਆਣ ਕੇ ਇੱਥੇ ਕੀ ਕਰ ਲੈਣਾ ਸੀਗਾ। ਹੁਣ ਸਾਇਰਸ ਆਊਗਾ ਤੇ ਆਪਣੇ ਅੱਖੀਂ ਆਣ ਕੇ ਵੇਖੂ ਸਭ ਕੁਝ। ਨਾਲੇ ਨਾ ਹੁਣ ਮੈਂ ਰਸੋਈ ਵਿੱਚ ਕੰਮ ਨਹੀਂ ਕਰਨਾ, ਜਿਹੜਾ ਇਹਨੇ ਬੈਂਚ ਜਿਹਾ ਲਿਆਉਣਾ ਨਾ, ਹੁਣ ਮੈਂ ਉੱਥੇ ਕੰਮ ਕਰਨਾ ਵਾ। ਰਸੋਈ 'ਚੋਂ ਮੈਂ ਬਾਹਰ ਨਿਕਲਣਾ ਵਾ। ਜਦੋਂ ਆਣ ਕੇ ਵੇਖਿਆ ਨਾ ਸਾਇਰਸ ਨੇ ਕਿ ਮੇਰੀ ਮਾਂ ਰਸੋਈ 'ਚ ਨਹੀਂ ਕੰਮ ਕਰਨ ਡਈ, ਰਸੋਈ 'ਚੋਂ ਬਾਹਰ ਕੱਢਿਆ ਵਾ, ਤੇ ਫੇਰ ਵੇਖੀ ਕਿੱਦਾਂ ਕਲਾ ਪੈਂਦੀ ਆ। ਆਪੇ ਸਿਰ ਪਾੜੂ ਇਹਨਾਂ ਦੇ। ਨਾਲੇ ਜਿਹੜੀ ਬਹੁਤੀ ਚੰਗੀ ਬਣਾਈ ਸੀ ਨਾ, ਉਹਦਾ ਪਤਾ ਲੱਗ ਜੂਗਾ ਇਹਨੂੰ। ਨਾਲੇ ਉਹਦੇ ਅੱਖਾਂ ਦੇ ਸਾਹਮਣੇ ਸਭ ਕੁਝ ਆ ਜਾਊਗਾ। ਕਮ ਸੇ ਕਮ ਹੋਰ ਨਹੀਂ ਕੁਛ ਤੇ ਮੇਰੇ ਵੱਲ ਦੀ ਗੱਲ ਤੇ ਕਰੂਗਾ, ਮੇਰੀ ਹਾਮੀ ਤੇ ਭਰਿਆ ਕਰੂਗਾ। ਗੱਲ ਹੀ ਏਦਾਂ ਸੂਤਰ ਆਉਣੀ ਆ। ਜਿੱਦਾਂ ਹੁਣ ਸਾਰਾ ਟੱਬਰ ਇੱਕ ਪਾਸੇ ਹੋ ਗਿਆ ਵਾ ਨਾ, ਤੇ ਮੈਂ ਇਕੱਲੀ ਇੱਕ ਪਾਸੇ ਆ, ਤੇ ਏਦਾਂ ਹੀ ਗੱਲ ਬਣਨੀ ਆ। ਹੁਣ ਸਾਇਰਸ ਆਉਣਾ, ਹੁਣ ਮੈਂ ਇਹਨੂੰ ਨਹੀਂ ਹੱਥੋਂ ਜਾਣ ਦੇਣਾ ਆਪਣੇ। ਜਿੰਨਾ ਹੋ ਸਕਿਆ ਮੈਂ ਉਹਨੂੰ ਓਨਾ ਹੀ ਪੁੱਟਣਾ ਵਾ, ਓਨਾ ਹੀ ਗਲਤ ਵਿਖਾਉਣਾ ਇਹਨਾਂ ਨੂੰ ਮੈਂ ਵੀ ਇਹ ਹੈ ਹੀ ਏਦਾਂ ਦੇ ਆ ਤੇ ਗਲਤੀ ਕਰਦੇ ਮੇਰੇ ਨਾਲ। ਜਾ ਕੇ ਵੇਖਾਂ ਭਲਾ ਦੂਜੀ ਰਸੋਈ ਵਿੱਚ ਕੋ ਰੱਖਿਆ ਇਹਨਾਂ ਨੇ ਕਿ ਨਹੀਂ। ਜੇ ਨਹੀਂ ਰੱਖਿਆ ਤੇ ਆਪੇ ਦੂਜੇ ਪਾਸੇ ਹੋ ਕਰਨ ਲੱਗ ਪੈਣਾ ਮੈਂ। ਹੋਰ ਰਸੋਈ 'ਚ ਨਹੀਂ ਵੜਨਾ ਹੁਣ ਮੈਂ। ਹੁਣ ਤੇ ਤੁਹਾਨੂੰ ਦੱਸੂ ਚੰਗੀ ਤਰ੍ਹਾਂ ਹੀ।
ਬਰਕਤ, ਓ ਪੁੱਤ, ਉੱਠ ਪੁੱਤੂ, ਸਕੂਲੇ ਨਹੀਂ ਜਾਣਾ?
हाँ। कल पक्का स्कूल जाऊंगा।
ਕੱਲ ਨਹੀਂ, ਅੱਜ ਜਾਣਾ ਪੁੱਤ। ਉੱਠੋ ਉੱਠੋ, ਮੰਮਾ ਰੋਟੀ ਬਣਾਉਣ ਡੇ ਆ। ਉੱਠੋ ਉੱਠੋ, ਚਲੋ ਮੂੰਹ ਹੱਥ ਧੋਵੋ।
ओके।
ਚਲੋ ਮੇਰਾ ਸ਼ੇਰ ਪੁੱਤ,
अभी।
ਸ਼ਾਬਾਸ਼।
ਦਾਦੀ ਮੰਮੀ, ਮੈਨੂੰ ਦੁੱਧ ਦੇ ਆ।
ਕੀ?
ਦੁੱਧ।
ਦੁੱਧ ਦਿਓ ਤੈਨੂੰ? ਤੇਰੀ ਮਾਂ ਕਿੱਥੇ ਆ?
ਉਹ ਕੱਪੜੇ ਪ੍ਰੈਸ ਕਰਦੀ।
ਕੱਪੜੇ ਪ੍ਰੈਸ ਕਰਦੀ ਆ ਤੇ ਉਹਨੂੰ ਨੀ ਪਤਾ ਨਿਆਣਿਆਂ ਨੂੰ ਦੁੱਧ ਪਿਆ ਲੈਣਾ ਪਹਿਲਾਂ ਹੈ। ਤੈਨੂੰ ਤਾਂ ਮੰਗਿਆ ਮੈਂ ਪਾਣੀ ਵੀ ਨਾ ਦੇਵਾਂ ਤੇ ਤੂੰ ਮੇਰੇ ਕੋਲ ਦੁੱਧ ਮੰਗਣ ਡਈ ਆ। ਤੁਹਾਡੇ ਤੇ ਸਾਰੇ ਪਾਏ ਪਵਾੜੇ ਆ ਹੈ, ਜਿਹੜੀ ਗੱਲ ਇੱਥੋਂ ਤੱਕ ਪਹੁੰਚੀ ਆ ਤੇ ਤੂੰ ਆਣ ਕੇ ਫੇਰ ਮੇਰੇ ਕੋਲ। ਪੁੱਤ ਮੈਂ ਅੱਡ ਪਾਰੀ ਆ ਹੁਣ, ਠੀਕ ਵਾ ਨਾ? ਜਿਹੜਾ ਦੁੱਧ ਪਾਣੀ ਸਭ ਕੁ ਆਪਣੀ ਮਾਂ ਕੋਲ ਲਿਆ ਕਰੋ।
ਉਹ ਮੰਮੀ ਮੇਰੀ ਗੱਲ ਸੁਣ, ਇਹਨੂੰ ਵਿਚਾਰੀ ਨੂੰ ਕੀ ਪਤਾ ਅੱਡ ਬਾਰ ਕੀ ਹੁੰਦਾ ਵਾ? ਜੇ ਮੰਗ ਹੀ ਲਿਆ ਵਿਚਾਰੀ ਨੇ ਤੇ ਉਦਾਂ ਕਹਦੇ ਮੇਰਾ ਟਾਈਮ ਨਹੀਂਗਾ।
ਤੇ ਜਦੋਂ ਇਹਦੀ ਮਾਂ ਦਾ ਟਾਈਮ ਸਾਂਝੇ ਘਰ ਚ ਵੀ ਨਹੀਂ ਆਂਦੀ, ਮੈਨੂੰ ਸਾਰੇ ਕੰਮ ਕਰਨੇ ਪੈਂਦੇ ਆ ਹੈ, ਤੇ ਉਹਦਾ ਕੰਮ ਹੁਣ ਵੀ ਉਹੀ ਆ। ਹੁਣ ਵੀ ਨੀ ਨਿਆਣਿਆਂ ਨੂੰ ਦੁੱਧ ਦੇ ਸਕਦੀ ਉਹ ਟਾਈਮ ਨਾਲ।
ਮੇਰੀ ਗੱਲ ਸੁਣ ਮਾਤਾ, ਨਿਆਣਿਆਂ ਤੇ ਨਾ ਅਸਰ ਮਾੜਾ ਪੈਂਦਾ ਆਹ ਗੱਲ ਦਾ, ਨਿਆਣਿਆਂ ਨਾਲ ਇਦਾਂ ਦੀ ਗੱਲਾਂ ਨਹੀਂ ਕਰੀਦੀਆਂ, ਠੀਕ ਆ ਨਾ?
ਗੱਲਾਂ ਨਹੀਂ ਕਰੀਦੀਆਂ ਨਿਆਣੇ।
ਬਥੇਰੇ ਹੈਗੇ ਆਪਾਂ ਲੜਨ ਨੂੰ, ਸਾਡੇ ਨਾਲ ਲੜ ਲਿਆ ਕਰ।
ਮੈਂ ਬਥੇਰੀਆਂ ਸਿਆਣੀਆਂ ਵੇ, ਨਿਆਣੀਆਂ ਨਹੀਂ ਐ, ਗੱਲਾਂ ਕਰਦਾ ਫਿਰਨਾ ਵਾ।
ਉਹ ਮਾਤਾ,
ਬਥੇਰੀਆਂ ਪੱਕੀਆਂ ਕੀਤੀਆਂ ਵਾ ਦਲਜੀਤ ਕੌਰ ਨੇ।
ਉਹ ਪਤਾ ਨਹੀਂ ਤੇਰੀ ਅਕਲ ਕਿੱਥੇ ਚਲ ਗਈ ਆ।
ਆਹੋ ਹੈ ਨਹੀਂ ਆ।
ਠੀਕ ਆ, ਤੂੰ ਬੱਚਿਆਂ ਨਾਲ ਵੀ ਡੈ ਪਈ ਆ।
ਮੈਂ ਜਦੋਂ ਤੈਨੂੰ ਦੇਖਿਆ ਨਾ ਮੈਂ, ਉਦੋਂ ਦੀ ਮੇਰੀ ਅਕਲ ਮਰ ਗਈ ਆ, ਮੱਤ ਵੱਜ ਗਈ ਮੇਰੀ ਬਸ।
ਚੱਲ ਚੰਗੀ ਚੰਗੀ ਗੱਲ ਆ, ਟਾਈਮ ਨਾਲ ਵੱਜ ਗਈ ਆ।
ਆਹੋ, ਸਾਰੀ ਅਕਲ ਉਹ ਦਲਜੀਤ ਕੌਰ ਨੂੰ ਆ ਗਈ ਓ।
ਚੱਲ ਉਹ ਵੀ ਚੰਗਾ।
ਅੱਜ ਆ ਗਾੜੀ ਸਾਡੇ ਜੰਮੀ ਇਹਨਾਂ ਨੂੰ ਆ ਗਈ ਓ।
ਹਾਂ, ਤੇਰੀ ਅਕਲ ਸਾਰਿਆਂ ਨੇ ਆਪਾਂ ਵੰਡ ਲਈ ਆ ਰਲ ਮਿਲ ਕੇ, ਹਨਾ?
ਆਹੋ, ਇਹ ਸਿਆਣੀਆਂ ਵਾ। ਆਹੋ, ਮੇਰੀ ਮੱਤ ਵੱਜ ਗਈ ਬਸ।
ਉਹ ਚੱਲ ਕੋਈ ਨਹੀਂ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਨਿਆਣਾ ਨਾਲ ਘੱਟੋ ਘੱਟ ਏਦਾਂ ਨਾ ਲੜਿਆ ਕਰ, ਠੀਕ ਆ?
ਆ ਤੁਹਾਡੇ ਗਈ ਹੱਥ ਜੋੜੇ, ਜਾਓ ਰਹਿਣ ਦੋ।
ਚੱਲ ਪੁੱਤ, ਦਾਦੀ ਮੰਮਾ ਕੋ ਨਹੀਂ ਲੜਨਾ, ਠੀਕ ਆ? ਦਾਦੀ ਮੰਮਾ ਠੀਕ ਨਹੀਂ ਆ, ਉਹ ਆਰਾਮ ਕਰਨ ਦੇ ਆ, ਠੀਕ ਆ? ਆ ਜਾਓ, ਮੈਂ ਦਿੰਨਾ।
ਦਾਦੀ ਮੰਮਾ ਨੂੰ ਕਿੱਥੋਂ ਚੈਨ ਵਾ? ਦਾਦੀ ਮੰਮਾ ਨੂੰ ਤਾਂ ਖਾ ਲਿਆ ਤੁਸੀਂ ਰਲ ਮਿਲ ਕੇ ਸਾਰੇ ਟੱਬਰ ਨੇ। ਮੈਂ ਤੇ ਚੰਗੀ ਹੋਈ ਨਾ ਕਦੀ ਵੀ।
ਜੇ ਪਹਿਲਾਂ ਹੀ ਤੇ ਪਹਿਲਾਂ ਵੀ ਇਹੋ ਹਾਲ ਸੀ, ਤੇ ਜੇ ਹੁਣ ਵਾ ਤੇ ਹੁਣ ਨਿਆਣੇ ਤੌਰ ਤੇ ਮੇਰੇ ਵੱਲ ਦਾਦੀ ਕੋ ਦੁੱਧ ਲੈ ਲਾ। ਤਾਂ ਉਹ ਤੁਹਾਨੂੰ ਮੈਂ ਦਵਾਂ ਦੁੱਧ, ਦੁੱਧ ਮੰਗਦੀਆਂ ਆਣ ਕੇ ਮੇਰੇ ਕੋ। ਤੁਸੀਂ ਤੇ ਮੈਨੂੰ ਓਦਾਂ ਹੀ ਇੰਨੀਆਂ ਬੁਰੀਆਂ ਲੱਗਦੀਆਂ ਜੀ ਕਿਤੇ ਸਾਰੇ ਪਾਏ ਤੁਹਾਡੇ ਪਾਏ ਆ ਕਿਤੇ। ਜਿੱਦਣ ਦੀ ਘਰ ਚ ਆਈ ਉਦੋਂ ਦਾ ਬਸ ਇਹੋ ਕੁਛ ਹੋਣ ਡਿਆ। ਮੇਰਾ ਪੁੱਤ ਵੀ ਮੇਰੇ ਕੋਲ ਦੂਰ ਕਰਤਾ, ਮੇਰਾ ਘਰ ਵਾਲਾ ਮੇਰੇ ਤੋਂ ਦੂਰ ਕਰਤਾ। ਤੇ ਜਾਓ ਦਫਾ ਹੋਵੋ ਕਿਤੇ ਜਾ ਕੇ, ਤੁਸੀਂ ਕਿਸੇ ਪਾਸੇ ਲੱਗੋ। ਇਹ ਦਾਦੀ ਮੰਮਾ ਠੀਕ ਨਹੀਂ ਆ। ਵੀ ਦਾਦੀ ਮੰਮਾ ਤੁਸੀਂ ਮੰਜੇ ਪਾ ਕੇ ਤੇ ਖੁਸ਼ ਜੇ ਵੀ ਇਹ ਮੰਜੇ ਤੇ ਪੈ ਜੇ ਤੇ ਸਭ ਕੁਛ ਸਾਂਭ ਲਈਏ ਟਾਈਮ ਨਾਲ ਹੀ ਅਸੀਂ। ਮੈਂ ਨਹੀਂ ਮੰਜੇ ਤੇ ਪੈਣ ਵਾਲੀ, ਜੋ ਮਰਜ਼ੀ ਕਰ ਲਓ ਤੁਸੀਂ। ਤਾਂ ਮਾਰਿਆ ਕਿਤੇ ਜਦੋਂ ਪੈਣੀ ਦੋ ਘੜੇ ਉਦੋਂ ਕੋਈ ਨਾ ਕੋਈ ਆਣ ਸਿਰ ਤੇ ਚੜਦਾ।